ਤੁਹਾਡੀ ਵੀ ਨਹੀਂ ਸੁਣਵਾਈ ਹੁੰਦੀ?
ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਮੈਂ ਤਾਂ ਤੁਹਾਡੇ ਆਪ ਬੋਲਦਾ ਮਹਿਕਮੇ ਤੇ ਮੋਹਰੇ ਤੁਹਾਡੇ ਸਾਹਮਣੇ।
ਨਹੀਂ, ਫਿਰ ਤੁਹਾਡੀ ਪਾਰਟੀ ਨਾ ਤੁਹਾਡੇ ਖਿਲਾਫ ਕਹੂਗੀ ਕਿ ਸਾਡੇ ਲਈ ਕੀ
ਮੈਂ ਤਾਂ ਹਰ ਇੱਕ ਤੇ ਕਹਿੰਦਾ ਜੀ, ਸੱਚ ਬੋਲਣਾ ਕਿਹੜਾ ਦੂਆ ਗੁਨਾਹ ਆ, ਮੈਂ ਤਾਂ ਬੋਲਦਾ ਸੱਚ।
ਹਾਂ, ਤੁਹਾਨੂੰ ਜਾਣੀ ਕਿ ਪਾਰਟੀ ਤੋਂ ਵੀ ਨਿਰਾਸ਼ਾ ਮਿਲੀ ਤਾਂ?
ਮੈਂ ਪਾਰਟੀ ਤੋਂ ਬਿਲਕੁਲ ਨਿਰਾਸ਼ ਹਾਂ, ਮੈਂ ਤਾਂ ਸਿੱਧੀ ਗੱਲ ਕਹਿਣਾ ਪਿਆ। ਆਹ ਰੇਤਾ ਸ਼ਰੇਆਮ ਚੱਲਦਾ, ਰੇਤਾ ਤੁਸੀਂ ਦੇਖ ਲਓ ਵੀ ਮੈਂ ਹਰ 2 ਮਿੰਟ ਬਾਅਦ, ਹਰ ਸਕਿੰਟ ਬਾਅਦ ਇੱਕ ਟਰਾਲੀ ਰੇਤੇ ਰਾਤ ਨੂੰ ਲੰਘਣੀ ਆ। ਇਹ ਦਿਨੇ ਕਾਹਤੇ ਨਹੀਂ ਲੰਘਾਉਂਦੇ? ਜੇ ਤੁਸੀਂ ਵੇਚਣੇ ਦਿਨੇ ਵੇਚ ਦਿਓ ਸਾਲਾ, ਲੋਕਾਂ ਦੀ ਚੋਰੀਆਂ ਤਾਂ ਬਚਣਗੀਆਂ।
ਤੇ ਤੁਹਾਡਾ ਮੁਤਾਬਕ ਇਹ ਰੇਤੇ ਨਾਲ ਵੀ ਕੋਈ
ਇਹ ਰੇਤੇ ਨਾਲ ਵੀ ਹੈਗੇ, ਜਿਹੜੇ ਬੰਦੇ ਬੈਲੀ ਰੱਖੇ ਹੋ ਟਰਾਲੀਆਂ ਦੇ ਉੱਤੇ ਚਾੜ੍ਹੇ ਹੋ ਆ, ਉਹ ਵੀ ਇਹ ਕੰਮ ਕਰਦੇ।
ਉਹ ਵੀ ਕਰ ਸਕਦੇ।
ਮੇਰੇ ਗਾਡਰ ਚੱਕੇ ਗਏ ਪਹਿਲਾਂ ਉਹ ਸਾਹਮਣੇ ਕੋਠੇ ਤੋਂ ਜੀ, ਜਿੱਥੇ ਪਹਿਲਾਂ ਮੋਟਰ ਚੋਰੀ ਹੋਈ ਆ, ਦੋ ਗਾਡਰ ਐਸੇ ਸਿਆਲ ਦੇ ਵਿੱਚ ਪਿਛਲੇ ਚ। ਹਾਂ। ਉਹ ਗਾਡਰ ਵੀ ਏਦਾਂ ਹੀ ਗਏ ਜੀ।
ਗਾਡਰ ਵੀ ਏਦਾਂ ਹੀ ਗਏ।
ਟਰਾਲੀਆਂ ਪੂਰੇ ਗਏ ਆ, ਪਤਾ ਵੀ ਲੱਗ ਗਿਆ ਟਰਾਲੀਆਂ ਤੇ ਗਏ ਆ। ਨਹੀਂ ਕੋਈ ਕਰਦਾ ਪਿੱਛਾ ਜੀ।
ਮਨ ਤੋਂ ਬੜਾ ਕਲਪ ਕੇ ਦੁਖੀ ਹੋ ਕੇ ਜਿਹੜਾ ਆ।
ਮਾਈਨਿੰਗ ਤਾਂ ਬਹੁਤ ਚੱਲਦੀ, ਸਾਰੀ ਰਾਤ ਚੱਲਦੀ ਹੈ ਜੀ।
ਅੱਛਾ, ਉਹ ਇਸੇ ਰੋਡ
ਇਸੇ ਰੋਡ ਤੇ ਚੱਲ, ਟਿੱਪਰ ਚੱਲਦੇ ਰਹੇ ਜੀ, ਟਿੱਪਰ ਹੁਣ ਪੁਲ ਬਣ ਰਿਹਾ ਤਾਂ ਬੰਦ ਆ, ਨਹੀਂ ਤਾਂ
ਦੋ ਜਗ੍ਹਾ ਤੇ ਜ਼ਮੀਨ ਆਂਦੀ ਆ। ਹਾਂ। ਆ ਇੱਕ ਉਰੇ ਆ ਮੋਟਰ, ਇੱਕ ਪਰੇ ਆ ਮੋਟਰ। ਹਾਂ। 2.75 ਕਨਾਲਾਂ ਦੇ ਮੇਰੇ ਮੋਟਰ ਆ, ਮੈਂ ਲਗਾਇਆ, ਮੇਰਾ ਹਿੱਸਾ ਵਿੱਚ ਬੋਲਦਾ। ਹਾਂ। ਤੇ ਮੈਨੂੰ ਹਰ ਜਗ੍ਹਾ ਹੀ ਮੋਟਰ ਮੁੱਲ ਲੈ ਕੇ ਰੱਖਣੀ ਪੈਂਦੀ ਹੈ।
ਅੱਛਾ।
ਖੇਤੀ ਮੈਂ ਹੀ ਕਰਦਾ, ਦੂਏ ਬੰਦੇ
ਦੋ ਤਿੰਨ ਵਾਰ ਖੰਭੇ ਵੀ ਟੁੱਟੇ ਆ ਜੀ, ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ, ਕੋਈ ਗੱਲਬਾਤ ਨਹੀਂ ਹੋਈ ਜੀ।
ਕੋਈ ਗੱਲਬਾਤ।
ਪੈਸਾ ਚੱਲਦਾ ਜੀ, ਪੈਸਾ ਦੇਣ ਦੇ ਉਹ ਸਭ ਕੁਝ ਹੁੰਦਾ ਜੀ।
ਟਰਾਂਸਫਾਰਮਰ ਤੱਕ ਵੀ ਮਹਿਕਮੇ ਦੇ ਤੋੜੇ ਗਏ ਆ, ਪਰ ਲੇਕਿਨ ਕੋਈ ਬੰਦਾ ਨਹੀਂ ਪੁੱਛਦਾ ਵੀ ਕਿਉਂ ਤੋੜੇ ਆ, ਕਿਉਂ ਨਹੀਂ ਹੈਗੇ। ਆ ਕੇ ਪੈਸੇ ਚੜ੍ਹਦੇ ਆ, ਪੈਸੇ ਦੇ ਕੇ
ਨਹੀਂ, ਇਹ ਰੋਡ ਦੇ ਉੱਪਰ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਮਾਈਨਿੰਗ ਦਾ ਵੀ ਕੋਈ ਇੱਥੇ?
ਮਾਈਨਿੰਗ ਫਿਰ ਜਿੱਦਾਂ ਜੀ ਹੁਣ ਮਾਈਨਿੰਗ ਵਾਲੇ ਜਿਹੜੇ ਬੰਦੇ ਨਾਲ ਅਮਲੀ ਨਾਲ ਆ ਜੀ, ਸਾਰਾ ਕੁਝ ਉਹ ਵੀ ਨਾਲ ਹੀ ਆ।
ਪੈਸੇ ਚੜ੍ਹਦੇ ਜੀ ਅਸੀਂ ਤਾਂ ਵੋਟਾਂ ਆਮ ਆਦਮੀ ਪਾਰਟੀ ਨੂੰ ਤਾਂ ਪਾਈਆਂ ਸੀ ਵੀ ਇਹ ਠੱਲ ਪਊਗੀ, ਪਰ ਲੇਕਿਨ ਇਹਦੇ ਵਿੱਚ ਜਿੰਨਾ ਇਹਦੇ ਵਿੱਚ ਕਰਪਸ਼ਨ ਚੱਲਦਾ, ਮੈਂ ਕਹਿੰਦਾ ਕਿਸੇ ਹੋਰ ਪਾਰਟੀ ਚੱਲਿਆ ਹੀ ਨਹੀਂਗਾ। ਮੈਂ ਤਾਂ ਸ਼ਰੇਆਮ ਕਹਿ ਰਿਹਾ।
ਤੇ ਤੁਹਾਡਾ ਮਤਲਬ ਹੈ ਕਿ ਇਹ ਜਿਹੜੀ ਚੋਰੀਆਂ ਚਕਾਰੀਆਂ ਹੋ ਰਹੀਆਂ, ਇਹ ਕੋਈ ਨਸ਼ੇ
ਜਲਵਾਹਾ ਖੁਦ ਵਿੱਚੋਂ ਪੈਸੇ ਲੈ ਰਿਹਾ।
ਨਹੀਂ, ਇਹ ਕੋਈ ਨਸ਼ੇ ਵਾਲਿਆਂ ਦਾ ਇਹ ਕੋਈ ਕੰਮ ਆ ਕੋਈ?
ਵਿੱਚੇ ਨਸ਼ੇ ਵਾਲੇ ਵੀ ਜਿਹੜੇ ਟਰਾਲੀਆਂ ਦੇ ਡਰਾਈਵਰ ਰੱਖੋ, ਨਸ਼ੇ ਵਾਲੇ ਜੀ।
ਨਸ਼ੇ ਵਾਲੇ।
ਨਸ਼ੇ ਵਾਲੇ ਸਾਰੇ ਟਰਾਲੀਆਂ ਦੇ ਡਰਾਈਵਰ ਰਾਤ ਨੂੰ ਚੱਲਦੇ ਆ।
ਰਾਤ ਨੂੰ ਚੱਲਦੇ।
ਹਾਂ ਜੀ।
ਚੋਰੀ ਵੀ ਰਾਤ ਨੂੰ, ਚੋਰੀ ਵੀ ਰਾਤ ਨੂੰ ਹੋਈ ਤੁਹਾਡੇ ਮੁਤਾਬਕ?
ਹਥਿਆਰ ਵੀ ਇਹਨਾਂ ਦੇ ਕੋਲ ਹੈਗੇ, ਕੋਈ ਬੰਦਾ ਆਮ ਖੇਤਾਂ ਨੂੰ ਨਹੀਂ ਆ ਸਕਦਾ। ਇੱਕ ਇੱਕ ਲਾਈਟ ਜਗਾਈ ਹੁੰਦੀ ਟਰਾਲੀ ਦੀ। ਹਾਂ। ਉਹ ਵੀ ਦੋ ਨਹੀਂ ਜਗਾ ਕੇ ਚੱਲਦੇ, ਬੰਦਾ ਮਰ ਵੀ ਸਕਦਾ ਥੱਲੇ ਆ ਕੇ।
ਆਪ ਖੇਤਾਂ ਨੂੰ ਵੀ ਕੀ ਆਓਗੇ ਤੁਸੀਂ?
ਖੇਤਾਂ ਨੂੰ ਆ ਨਹੀਂ ਹੁੰਦਾ ਇਸ ਕਰਕੇ ਜੀ।
ਖੇਤਾਂ ਨੂੰ ਵੀ ਤੁਸੀਂ ਕੀ ਆਓਗੇ?
ਦੋ ਲਾਈਟਾਂ ਨਹੀਂ ਜਗਾਉਂਦੇ, ਇੱਕ ਇੱਕ ਲਾਈਟ ਜਗਾ ਕੇ ਮਗਰ ਤੋਂ ਬੰਦੇ ਤੁਰੇ ਹੋ ਆ।
ਠੀਕ।
ਇਹ ਮੰਗਣੇ ਆ ਤੁਸੀਂ ਰੱਖਣ ਦੇ ਪੈਸੇ ਲਿਆਓ ਜੀ, ਸਾਨੂੰ ਲੇਬਰ ਲੈਣੀ ਆ, ਲੇਬਰ ਦੇ ਪੈਸੇ ਦਿਓ ਜੀ। ਇਹ ਸਭ ਕੁਝ ਸਾਡੇ ਤੇ ਪੈਣਾ ਪ੍ਰਾਈਵੇਟ।
ਅੱਛਾ, ਤੁਹਾਡੇ ਮੁਤਾਬਕ ਇਹ ਵੀ ਲਿਆ ਜਾਂਦਾ?
ਇਹ ਸਾਡੇ ਕੋਲੋਂ ਹੀ ਲਿਆ ਹੋਣਾ ਜੀ ਸਾਰਾ ਕੁਝ, ਅਸੀਂ ਉਹ ਦੇਣਾ ਇਹ।
ਇੱਕ ਪਾਸੇ ਤੁਸੀਂ
ਇਹ ਨਹੀਂ ਪਤਾ ਵੀ ਫਸਲ ਪੂਰੀ ਪੱਕੀ ਤੱਕ ਨਹੀਂ ਹਜੇ ਲੱਗਣਾ ਟਰਾਂਸਫਾਰਮਰ, ਇਹ ਵੀ ਕੋਈ ਪੱਕਾ ਨਹੀਂ ਕਿਹਾ ਜਾ ਸਕਦਾ।
ਨਹੀਂ, ਇਹਦੇ ਵਿੱਚ ਫਿਰ ਦੇਰੀ ਵੀ ਕੀਤੀ ਜਾਂਦੀ?
ਦੇਰੀ ਵੀ ਕੀਤੀ ਜਾਂਦੀ ਹੈ ਤਾਂ ਪੈਸੇ ਨਹੀਂ ਦੇਣੇ ਜੀ। ਹੁਣ ਤੁਸੀਂ ਦੱਸੋ, ਮੇਰੇ ਕੋਲ 2.75 ਕਨਾਲੀ ਥਾਂ ਆ, ਮੈਨੂੰ ਕਿੰਨੀ ਕੁ ਆਮਦਨ ਹੈ ਜਿਹੜੀ ਮੈਂ ਇਹਨਾਂ ਨੂੰ ਪੈਸੇ ਪਹਿਲਾਂ ਦੇਊਂਗਾ ਹੁਣ ਟਰਾਂਸਫਾਰਮਰ ਰਖਾਣ ਦੇ, ਤਾਂ ਕਿੰਨੇ ਕੁ ਮੇਰੇ ਕੋਲ ਉੱਥੇ ਦੂਆ ਉਹਦੇ ਚ ਆਮਦਨ ਹੈ ਜੀ, ਮੈਂ ਜਿਹੜੇ ਪੈਸੇ ਦੇ ਕਰਾ ਲੈਣਾ।
ਇਹ ਵੀ ਤਾਂ ਭਾਜੀ ਫਿਰ ਬਹੁਤ ਵੱਡੀ ਇੱਕ ਸਮੱਸਿਆ ਹੋ ਜਾਂਦੀ ਆ ਨਾ, ਇੱਕ ਚੋਰੀ ਹੋ ਗਈ, ਇੱਕ ਪੱਲਿਓਂ ਪੈਸੇ ਦੇਣੇ, ਹਨਾ?
ਹਾਂਜੀ।
ਤੇ ਫਿਰ ਦੂਜੇ ਪਾਸੇ ਜਿਹੜਾ ਇਹ ਟਰਾਂਸਫਾਰਮਰ ਰੱਖਿਆ ਜਾਂਦਾ ਹੈਗਾ ਆ, ਉਹਦੇ ਵਿੱਚ ਵੀ ਦੇਰੀ ਹੋਣੀ।
ਹਾਂ ਜੀ। ਹਾਂ, ਉਹਦੇ ਵਿੱਚ ਵੀ ਦੇਰੀ। ਮੈਂ ਤਾਂ ਦੱਸਦਾ, ਮੇਰੇ ਸੀ 2.75 ਕਨਾਲਾਂ ਦੀ ਥਾਂ ਆ। 2.75 ਕਨਾਲਾਂ ਦੇ ਵਿੱਚੋਂ ਤੁਸੀਂ ਦੱਸੋ ਮੈਨੂੰ ਕਿੰਨੀ ਆ, ਕਿਸਾਨ ਖੜ੍ਹੇ ਆ, ਕਿੰਨੀ ਆਮਦਨ ਸਾਲ ਦੀ ਤੇ ਕਿੰਨਾ ਮੇਰਾ ਖਰਚਾ ਉਹਦੇ ਤੇ।
ਕਿੰਨਾ ਖਰਚਾ। ਤੇ ਇਹ ਤੇ ਬਹੁਤ ਜ਼ਿਆਦਾ ਮੁਸ਼ਕਲ ਫੇਰ।
ਹੁਣ ਤਾਂ ਇਹ ਆ ਵੀ ਇਹਨਾਂ ਨੂੰ ਵੇਚਣ ਵਾਲੇ ਕੰਮ ਸਿਰੇ ਤੇ ਪਹੁੰਚਿਆ ਹੈ।
ਤੇ ਇਹਨਾਂ ਨਾਲੋਂ ਖੇਤੀ ਕੀ ਕਰਨੀ ਆ?
ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਵੇਚਣ ਵਾਲੇ
ਤੁਸੀਂ ਇਹ ਕਹਿਣਾ ਚਾਹੁੰਦੇ ਆ ਫਿਰ ਵੀ ਇਹਨਾਂ ਨਾਲੋਂ ਜਦ ਚੋਰੀਆਂ ਦਾ ਵੀ ਅਸੀਂ ਉਹਦਾ ਹਰਜਾਨਾ ਭਰੀਏ, ਤੁਹਾਡੇ ਮੁਤਾਬਕ ਕਿ ਉਹਦਾ ਚੋਰੀਆਂ ਦਾ ਹਰਜਾਨਾ ਵੀ ਤੁਸੀਂ ਭਰਨਾ ਆ, ਤੇ ਫਿਰ ਫਿਰ ਉੱਪਰ ਮੰਨ ਲਓ ਕਿ ਮੀਂਹ ਜ਼ਿਆਦਾ ਆ ਗਿਆ ਜਾਂ ਕੁਛ ਆ ਗਿਆ, ਫਸਲ ਖਰਾਬ ਹੋ ਜਾਂਦੀ ਆ, ਉਹਦਾ ਵੀ ਹਰਜਾਨਾ ਤੁਹਾਡੇ ਸਿਰ ਹੈਗਾ ਆ।
ਪੈਂਦਾ ਜੀ ਹੁਣ ਸਾਰਾ
ਤੇ ਤੁਹਾਡਾ
ਪਾਣੀ ਲਾਣ ਦਾ ਮੌਕੇ ਤੇ ਐਨ ਪੂਰਾ ਪਾਣੀ ਲਾਣ ਦਾ ਟਾਈਮ ਹੈ ਜੀ ਕਣਕ ਨੂੰ।
ਹਾਂ।
ਹੁਣ ਇਸ ਵੇਲੇ ਚੋਰੀ ਹੋ ਗਿਆ।
ਚੋਰੀ ਹੋ ਗਈ।
ਹੁਣ ਦੱਸੋ ਵੀ ਸਾਡੀ ਕਣਕ ਵੀ ਗਈ, ਬੀਜੀ ਬਿਜਾਈ ਉਹ ਵੀ ਮਿਹਨਤ ਗਈ।
ਉਹ ਵੀ ਗਈ।
ਪਾਣੀ ਵੀ ਆਲੇ ਦੁਆਲੇ ਮੇਰੇ ਖੇਤ ਨੂੰ ਕਿਤੋਂ ਚੜ੍ਹਦਾ ਨਹੀਂ, ਮੇਰਾ ਖੇਤ ਥੋੜ੍ਹਾ ਜਿਹਾ ਉੱਚਾ ਆ।
ਉੱਚਾ ਹੈਗਾ ਆ। ਤੇ ਇਹਦੇ ਲਈ ਕਦੀ ਤੁਸੀਂ ਕਦੀ ਆਵਾਜ਼ ਨਹੀਂ, ਕਿਸਾਨ ਜਥੇਬੰਦੀਆਂ ਹੈਗੀਆਂ, ਦੇਖੋ, ਸੰਘਰਸ਼ ਕਰਦੇ ਆ, ਸਭ ਕੁਝ ਕਰਦੇ, ਕਦੀ ਇਹਦੇ ਬਾਰੇ ਨਹੀਂ ਆਵਾਜ਼ ਉਠਾਈ?
ਬਹੁਤ ਵਾਰੀ ਆਮ ਆਦਮੀ ਪਾਰਟੀ ਨੂੰ ਸ਼ੇਰਗਿੱਲ ਤੋਂ ਟਾਈਮ ਤੋਂ ਲੈ ਕੇ, ਪੀਪੀ ਤੋਂ ਲੈ ਕੇ ਮੈਂ ਇਹ ਭਗਵੰਤ ਮਾਨ ਦੇ ਨਾਲ ਰਿਹਾ, ਹਰ ਵਾਰ ਮੋਢੇ ਨਾਲ ਮੋਢਾ ਲਾ ਕੇ, ਐਤਕੀ ਵੀ ਪੂਰਾ ਜ਼ੋਰ ਲਾ ਕੇ ਵੋਟਾਂ 'ਚ ਇਹਨਾਂ ਦੇ ਬੰਦੇ ਜਿਤਾਏ ਆ। ਪਰ ਸਾਡੇ ਨਾਲ ਹਾਲ ਦੇਖ ਲਓ ਕੀ ਆ। ਮੇਰੇ ਹੁਣ ਵੀ ਦੇਖ ਲਓ, ਮੇਰੇ ਕੋਲ ਕਾਰਡ ਆ, ਆਇਡੈਂਟੀ ਕਾਰਡ ਇਹਨਾਂ ਦੇ, ਆਮ ਆਦਮੀ ਪਾਰਟੀ ਦੇ। ਮੈਂ ਦੂਸਰਾ ਪੋਲਿੰਗ ਏਜੰਟ ਵੀ, ਦੋ ਪੋਲਿੰਗਾਂ ਤੇ ਮੈਂ ਇਕੱਲਾ ਹੀ ਪੋਲਿੰਗ ਏਜੰਟ ਰਿਹਾ, ਜਿੱਥੇ ਚਾਰ ਬੰਦੇ ਦੀ ਲੋੜ ਸੀ। ਪਹਿਲੀ ਵਾਰ ਕੋਈ ਬੰਦਾ ਪੋਲਿੰਗ ਏਜੰਟ ਨਹੀਂ ਸੀ।
ਤੁਹਾਡੀ ਵੀ ਨਹੀਂ ਸੁਣਵਾਈ ਹੁੰਦੀ?
ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਮੈਂ ਤਾਂ ਤੁਹਾਡੇ ਆਪ ਬੋਲਦਾ।
ਨਾਂ ਕੀ ਆ?
ਮੇਰਾ ਨਾਮ ਬਲਕਾਰ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਬੜਾ ਭਾਰਟਾ ਜੀ।
ਬੜਾ ਭਾਰਟਾ। ਇਸ ਵਕਤ ਜਿਹੜੀ ਅਸੀਂ ਇਸ ਮੋਟਰ ਤੇ ਆ ਖੜ੍ਹੇ ਆ ਟਰਾਂਸਫਾਰਮ ਕੋਲ, ਇਹ ਕਿਹਨਾਂ ਦਾ ਆ ਇਹ?
ਇਹ ਦਿਲਬਾਗ ਸਿੰਘ ਸਰਪੰਚ ਦੀ ਆ ਜੀ, ਸਾਬਕਾ ਦੀ।
ਇਹ ਸਾਬਕਾ ਸਰਪੰਚ ਹੈਗੇ ਆ।
ਹਾਂਜੀ।
ਇਹ ਕੀ ਗੱਲਬਾਤ, ਕੀ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ?
ਇਹ ਤਾਂ ਜੀ ਉਹ ਰਾਤੀਂ ਉਹਨਾਂ ਨੇ ਚਲਾਣੀ ਸੀ ਮੋਟਰ, ਚਲਾਈ ਨਹੀਂ ਹੈਗੀ। ਜਦੋਂ ਸਵੇਰੇ ਜਾ ਆਏ ਉਹਨਾਂ ਨੂੰ ਤਾਂ ਪਤਾ ਲੱਗਿਆ ਜੀ, ਟਰਾਂਸਫਾਰਮ ਲੈ ਕੇ ਖੋਲ੍ਹ ਕੇ ਜੀ।
ਅੱਛਾ, ਟਰਾਂਸਫਾਰਮਰ ਲੈ ਕੇ ਹੈਗੇ ਆ।
ਤਾਂ ਕਰਕੇ
ਇਹਦਾ ਕੀ ਕੀ ਕੁਛ ਲੈ ਗਏ ਤੁਹਾਡੇ ਮੁਤਾਬਕ? ਤੁਸੀਂ ਤਾਂ ਕਿਸਾਨ ਆ, ਤੁਹਾਨੂੰ ਪਤਾ ਆ, ਕੀ ਕੁਛ ਕੱਢ ਲਿਆ ਹੋਏਗਾ ਅੰਦਾਜ਼ਾ?
ਇਹਦੀਆਂ ਕਵੈਲਾਂ ਖੋਲ੍ਹੀਆਂ ਜੀ ਜ਼ਿਆਦਾ ਉਹਨਾਂ ਨੇ, ਹੋਰ ਨਹੀਂ ਜ਼ਿਆਦਾ ਕੁਛ ਵੀ।
ਤੇਲ।
ਤੇਲ ਤੂਲ ਵੀ ਨਹੀਂ, ਤੇਲ ਘੱਟ, ਡੋਲੇ ਡੂਲੇ ਆਈ ਆ ਜ਼ਿਆਦਾ ਜੀ।
ਅੱਛਾ।
ਤੇ ਹਾਂ, ਕਵੈਲੇ ਕੱਢ ਕੇ ਲੈ ਕੇ ਗਏ ਆ ਜੀ।
ਕਵੈਲ ਕੱਢ ਕੇ ਲੈ ਗਏ ਹੈਗੇ ਆ।
ਹਾਂਜੀ।
ਹੁਣ ਜਿੱਦਾਂ ਦੇਖੋ ਨਾ, ਮੰਨ ਲਓ ਕਿ ਇੱਥੋਂ ਹੁਣ ਟਰਾਂਸਫਾਰਮਰ ਇਹ ਕਿੰਨੇ, ਦੋ, ਕਿੰਨੇ ਚੋਰੀ ਹੋਏ ਆ?
ਦੋ ਹੋਏ ਆ ਜੀ ਰਾਤੀਂ।
ਇਹ ਮਤਲਬ ਇੱਕੋ ਰਾਤ 'ਚ ਹੋਏ ਆ?
ਹਾਂਜੀ, ਰਾਤ 'ਚ ਹੋਏ।
12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ।
4, ਕਿਉਂ ਉਸ ਤੋਂ ਬਾਅਦ ਤਾਂ ਵਿੱਚ ਫਿਰ ਤਾਂ ਪਾਣੀ ਲਾਣਾ ਜਾਂ
ਉਸ ਤੋਂ ਬਾਅਦ ਸਵੇਰੇ 4 ਵਜੇ
ਬੰਦੇ ਤਾਂ ਘੁੰਮਦੇ ਰਹਿੰਦੇ ਆ ਜੀ, ਹੁਣ ਪਤਾ ਨਹੀਂ ਲੱਗਿਆ ਇਹਨਾਂ ਦਾ ਕੋਈ ਕਿਆ ਹੋਇਆ ਕਿਆ ਨਹੀਂ ਜੀ।
ਪਤਾ ਨਹੀਂ ਲੱਗਿਆ ਹੈਗਾ।
ਹਾਂਜੀ।
ਦੇਖੋ ਜੀ, ਹਾਂਜੀ।
12 ਵਜੇ ਤੱਕ, 11:30 ਵਜੇ ਤੱਕ ਤਾਂ ਪਾਵਰ ਚੱਲਦੀ ਸੀਗੀ ਜੀ।
ਇਹਦਾ ਮਤਲਬ ਹੈ ਕਿ ਉਹਨਾਂ ਨੂੰ ਇਹ ਵੀ ਪਤਾ ਹੋਏਗਾ ਕਿ ਪਾਵਰ ਕਿੰਨੇ ਵਜੇ ਚੱਲਣੀ ਜਾਂ
ਹਾਂਜੀ, ਨੌਲੇਜ ਪੂਰੀ ਹੈ ਜੀ ਉਹਨਾਂ ਨੂੰ ਇਹ, ਜੇ ਤੁਸੀਂ ਕਹੋ ਇਦਾਂ ਨਹੀਂ ਹੈਗਾ ਜੀ।
ਪੂਰੀ ਮਤਲਬ ਹੈ ਕਿ ਉਹਨੇ ਛਾਣਬੀਣ ਕੀਤੀ ਹੋਣੀ ਵੀ ਲਾਈਟ ਕਿੰਨੇ ਵਜੇ ਤੱਕ ਚੱਲਣੀ ਆ।
12 ਵਜੇ ਲਾਈਟ ਗਈ ਆ ਜੀ।
ਪ੍ਰਾਈਵੇਟ ਮਹਿਕਮੇ ਨੇ ਬੰਦੇ ਰੱਖੇ, ਉਹਨਾਂ ਵਿੱਚੋਂ ਵੀ ਕੋਈ ਬੰਦਾ ਇਹਨਾਂ ਦੇ ਵਿੱਚ ਇਨਵੋਲਵ ਹੋਵੇ।
ਉਹ ਮਤਲਬ ਤੁਹਾਡੇ ਮੁਤਾਬਕ
ਤਜਰਬੇ ਦੇ ਹਿਸਾਬ ਨਾਲ ਖੋਲ੍ਹਿਆ ਗਿਆ।
ਤੁਹਾਡੇ ਮੁਤਾਬਕ ਇਹ ਸ਼ੱਕ
ਹਾਂ, ਸਾਡੇ ਮੁਤਾਬਕ ਸ਼ੱਕ ਆ ਪੂਰੀ ਇਹ ਕਿ ਉਹ ਜਿਹੜਾ ਖੋਲ੍ਹਣ ਦਾ ਤਰੀਕਾ ਆ, ਉਹ ਆਮ ਬੰਦੇ ਦਾ ਨਹੀਂ ਹੈਗਾ ਇਹ।
ਕੋਈ ਐਕਸਪਰਟ ਖੋਲ੍ਹ
ਹਾਂ, ਐਕਸਪਰਟ ਬੰਦੇ ਦਾ ਤਰੀਕਾ ਹੈ ਖੋਲ੍ਹਣ ਦਾ।
ਐਕਸਪਰਟ ਬੰਦੇ ਦਾ ਇਹ ਤਰੀਕਾ ਹੈਗਾ ਆ।
ਅਸੀਂ ਆਪ ਕਿਸਾਨ ਆ, ਸਾਡਾ ਨਹੀਂ ਜੀਅ ਕਰਦਾ ਇਹਨੂੰ ਹੱਥ ਲਾਉਣ ਨੂੰ, ਫਿਊਜ਼ ਲਾਉਣ ਤੱਕ ਵੀ ਉੱਪਰ। ਹਾਂ, ਤੇ ਪਤਾ ਨਹੀਂ ਕਰੰਟ ਕਿੰਨਾ ਹੋਵੇ ਇਹਦੇ ਵਿੱਚ।
ਉਹਦੇ ਲਈ ਵੀ ਤੁਸੀਂ ਬਿਜਲੀ ਮਹਿਕਮੇ ਨੂੰ ਫੋਨ ਕਰਦੇ ਆ?
ਫੋਨ ਕਰਦੇ ਆ ਅਸੀਂ ਬਾਰ-ਬਾਰ।
ਕਿ ਫੋਨ ਜਿਹੜਾ ਹੈਗਾ ਕਿ ਸਾਡਾ ਫਿਊਜ਼ ਲਾਇਆ ਜਾਵੇ, ਹਨਾ?
ਬੱਤੀ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਜੀ।
ਉਹਦੇ ਲਈ ਵੀ ਮਤਲਬ ਹਿੰਮਤ ਨਹੀਂ ਪੈਂਦੀ ਕਿ ਅਸੀਂ ਚੜ੍ਹ ਕੇ ਫੋਨ ਆਪਣੇ
ਹਾਂਜੀ, ਕਈ ਵਾਰ ਟ੍ਰਾਂਸਫਾਰਮਰ ਸ਼ਾਰਟ ਹੋਵੇ ਤਾਂ ਕਰੰਟ ਪੈ ਜਾਂਦਾ ਜੀ ਬੰਦੇ ਨੂੰ, ਆਮ ਬੰਦਾ ਨਹੀਂ ਲਾ ਸਕਦਾ ਇਹਨੂੰ ਹੱਥ।
ਆਮ ਕੀ ਆ ਜੀ?
ਸੁਖਦੇਵ ਸਿੰਘ ਜੀ।
ਪਿੰਡ ਕਿਹੜਾ ਆ?
ਭਾਰਟਾ ਕਲਾਂ ਜੀ।
ਭਾਰਟਾ ਕਲਾਂ। ਇਹ ਰੋਡ ਕਿਹੜਾ ਪੈਂਦਾ ਇਹ?
ਸੀਬੂ ਤਲਵੰਡੀ।
ਸੀਬੂ ਤਲਵੰਡੀ ਪੈਂਦਾ ਹੈਗਾ ਆ। ਕੀ ਗੱਲਬਾਤ ਹੋਈ ਆ?
ਗੱਲਬਾਤ ਰਾਤ ਹੀ ਇੱਥੋਂ ਕੋਈ ਟਰਾਂਸਫਾਰਮਰ ਖੋਲ੍ਹ ਕੇ ਲੈ ਗਿਆ ਜੀ, ਅਸੀਂ ਤਾਂ ਹੁਣ ਆ ਕੇ ਦੇਖਿਆ। ਮੈਂ ਤਾਂ ਰਹਿੰਦਾ ਵੀ ਨਵੇਂ ਸ਼ਹਿਰ ਆ।
ਅੱਛਾ।
ਹਾਂ ਜੀ, ਆਹ ਹੁਣ ਆਇਆ ਤਾਂ ਮੈਨੂੰ ਲੋਕਾਂ ਨੇ ਫੋਨ ਕੀਤਾ, ਤਾਂ ਆਂਢ ਗੁਆਂਢ ਦੇ ਫੋਨਾਂ ਤੇ ਮੈਂ ਆਇਆ, ਨਹੀਂ ਤਾਂ ਮੈਂ ਤਾਂ ਅੱਜ ਫੇਰ ਪਿੰਡੋਂ ਮੁੜ ਜਾਣਾ ਸੀ ਇੱਥੋਂ। ਆ ਹੁਣ ਇੱਥੇ ਆ ਕੇ ਦੇਖਿਆ ਤਾਂ ਸਾਡਾ ਆਹ ਕੰਮ ਹੋਇਆ ਜੀ।
ਇਹ ਮਤਲਬ ਰਾਤ ਦੀ ਗੱਲ ਦੱਸੀ ਜਾਂਦੀ ਹੈ?
ਰਾਤ ਜੀ। ਰਾਤ ਦੇ ਮੁੰਡੇ ਦੱਸਦੇ ਆ ਵੀ 12 ਵਜੇ ਤੱਕ ਇਹ ਪਾਣੀ ਲਾਉਂਦੇ ਰਹੇ, ਜਦ ਲਾਈਟ ਸੀਗੀ ਬਾਹਰ, 11 ਕੁ ਵਜੇ, 11:30 ਲਾਈਟ ਗਈ, ਉਹ ਤੋਂ ਬਾਅਦ ਵਿੱਚ ਇਹ ਕੰਮ ਹੋਇਆ, ਫਿਰ 4 ਕੁ ਵਜੇ ਫੇਰ ਆ ਗਈ ਹੈ।
ਅੱਛਾ, ਇੱਦਾਂ ਕਦੀ ਕੋਈ ਪਹਿਲਾਂ ਵੀ ਕੋਈ ਗੱਲਬਾਤ ਕਦੀ ਹੋਈ ਆ?
ਟਰਾਂਸਫਾਰਮਰ ਇੱਥੇ ਕਈ ਵਾਰੀ ਖੁੱਲ੍ਹੇ ਆ ਜੀ ਇਹ।
ਅੱਛਾ, ਇਹ ਟਰਾਂਸਫਾਰਮਰ ਹੀ ਖੁੱਲ੍ਹਿਆ ਜਾਂ ਕੋਈ ਹੋਰ ਕੋਈ?
ਮੋਟਰਾਂ ਬਹੁਤ ਚੋਰੀਆਂ ਮੇਰੇ ਪੰਜਵੀਂ ਵਾਰੀ ਇੱਥੋਂ ਹੋਏ, ਚਾਰ ਪਹਿਲਾਂ ਮੋਟਰਾਂ ਚੋਰੀ ਹੋਈਆਂ ਐਸੀ ਤਾਂ ਐਸੀ ਮੋਟਰ ਤੋਂ।
ਉਹ ਕਿੰਨਾ ਕੁ ਚਿਰ ਹੋ ਗਿਆ?
ਆ 2 ਸਾਲਾਂ ਦੇ ਵਿੱਚ ਇਹ ਚਾਰ ਮੋਟਰਾਂ ਚੋਰੀ ਹੋਈਆਂ ਜੀ ਮੇਰੀਆਂ।
ਚਾਰ ਮੋਟਰਾਂ ਚੋਰੀ ਹੋਈਆਂ। ਕੋਈ ਪੁਲਿਸ ਕੰਪਲੇਂਟ ਵਗੈਰਾ?
ਬਹੁਤ ਕੀਤੀ ਹੈ ਜੀ। ਮੈਂ ਤਾਂ ਹੁਣ ਵੀ ਰਿਪੋਰਟ ਦੇ ਕੇ ਆਇਆ, ਹੁਣ ਦੁਬਾਰਾ ਫੇਰ ਮੇਰੀਆਂ ਦੋ ਮੋਟਰਾਂ ਚੋਰੀ ਹੋਈਆਂ, ਫੇਰ ਨਹੀਂ ਕੋਈ ਹੋਇਆ ਜੀ, ਸਾਲ ਦੇ ਉੱਤੇ ਹੋ ਗਿਆ ਉਹਨਾਂ ਨੂੰ।
ਅੱਛਾ, ਹੁਣ ਜਿਸ ਤਰ੍ਹਾਂ ਹੈਗਾ ਕਿ ਮੰਨ ਲਓ ਕਿ ਇਹ ਟਰਾਂਸਫਾਰਮ ਜਿਹੜਾ ਹੈਗਾ ਤੁਹਾਡਾ ਚੋਰੀ ਹੋ ਗਿਆ ਹੈਗਾ।
ਹਾਂ ਜੀ।
ਠੀਕ ਆ, ਇਹਦੇ ਨਾਲ ਮਤਲਬ ਹੁਣ ਪਾਣੀ ਤੇ ਤੁਹਾਨੂੰ ਕੀ ਮੋਟਰ ਤੇ ਆਉਣਾ ਹੈਗਾ ਆ?
ਪਾਣੀ ਹੁਣ ਕਿੱਥੇ, ਮੇਰੀ ਕਣਕ ਜਲਦੀ ਆ ਜੀ, ਪਾਣੀ ਲਾਣਾ ਸੀਗਾ ਸਗੋਂ ਮੋਟਰ ਨੂੰ ਜੀ।
ਇਹਦਾ ਫਿਰ ਕਣਕ ਦਾ ਜ਼ਿਆਦਾ
ਹਾਂ ਜੀ। ਮੇਰੇ ਕੋਲ ਜ਼ਮੀਨ ਵੀ ਨਹੀਂ ਇੱਥੇ ਬਹੁਤੀ ਹੈਗੀ, ਮੇਰੇ ਕੋਲ 5.5 ਕਨਾਲ ਜ਼ਮੀਨ ਆ, ਸਾਡੀ ਦੋ ਬੰਦਿਆਂ ਦੀ ਹਿੱਸੇਦਾਰੀ 'ਚ ਆ। ਮੇਰੇ ਹਿੱਸੇ ਆਂਦੀ 1.75 ਕਨਾਲ, 2.75 ਕਨਾਲ ਥਾਂ। ਇਹ ਤੁਸੀਂ ਦੇਖ ਲਓ ਵੀ ਮੇਰੇ ਪੈਸੇ ਕਿੰਨੇ ਲੱਗਦੇ ਆ ਜੀ ਇੱਥੇ।
ਤੇ
ਕੀ ਬਚੂ ਮੈਨੂੰ ਇਹ 'ਚ, ਕਿਆ ਲੱਭਣਾ ਕਿਆ ਹੈ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਮੈਨੂੰ ਇਹਦੇ ਵਿੱਚ ਖੇਤੀ 'ਚੋਂ ਵੀ ਕੀ ਲੱਭਣਾ ਮੈਨੂੰ ਇੱਥੋਂ।
ਆਹ ਫਿਰ ਬੰਦਾ ਖੇਤੀ ਵੀ ਵਿੱਚੋਂ ਕਿਆ ਕੱਢੇਗਾ?
ਮੈਂ ਉਹਨੂੰ ਠੇਕਾ ਦਿੰਦਾ ਦੂਏ ਭਰਾ ਨੂੰ।
ਅੱਛਾ।
2.75 ਕਨਾਲਾਂ ਦਾ, 2.75 ਕਨਾਲਾਂ ਮੇਰੇ ਆ।
ਠੇਕਾ ਕਿੰਨਾ ਦਿੰਦੇ ਤਕਰੀਬਨ?
ਠੇਕਾ 45,000 ਦੇ ਹਿਸਾਬ ਨਾਲ ਦਿੰਦਾ ਜੀ ਉਹਨੂੰ।
45,000?
ਹਾਂ ਜੀ, 45,000 ਦੇ ਹਿਸਾਬ ਨਾਲ ਉਹਨੂੰ ਵੀ ਠੇਕਾ ਦੇਣਾ। ਤੇ ਮੇਰੇ ਪੱਲੇ ਦੱਸੋ ਇੱਥੇ ਕੀ ਪੈਣਾ, ਜਿੰਨੇ ਦਾ ਝੋਨਾ ਨਹੀਂ ਹੋਇਆ, ਜਿੰਨੇ ਦਾ ਸਾਲਾ ਆਹ ਨੁਕਸਾਨ ਹੋ ਗਿਆ।
ਜਿੰਨੇ ਦਾ ਇਹ ਨੁਕਸਾਨ ਹੋ ਗਿਆ ਹੈਗਾ।
ਚਾਰ ਮੋਟਰਾਂ ਪਹਿਲਾਂ ਚੋਰੀ ਹੋ ਗਈਆਂ ਜੀ ਇੱਥੋਂ।
ਤੇ ਇਹਦੇ ਬਾਰੇ ਤੁਸੀਂ ਮਤਲਬ ਕੋਈ ਬਿਜਲੀ ਮਹਿਕਮੇ ਨੂੰ ਜਿਹੜਾ
ਹਜੇ ਤਾਂ ਮੈਨੂੰ ਪਤਾ ਹੀ ਹੋਣ ਲੱਗੇ, ਹੁਣ ਕਰਨਾ ਜੀ ਉਹਨਾਂ ਨੂੰ ਕੋਲ ਵੀ ਜਾਣਾ।
ਪਤਾ ਹੀ ਹੋਣ ਲੱਗਾ।
ਹਾਂਜੀ।
ਹੈਗਾ ਆ। ਠੀਕ।
ਹੁਣ ਜਾਣਾ ਬਿਜਲੀ ਮਹਿਕਮੇ ਕੋਲ ਵੀ ਜਾਣਾ, ਪੁਲਿਸ ਰਿਪੋਰਟ ਵੀ ਕਰਾਉਂਗਾ, ਐਸਐਸਪੀ ਦੇ ਪੇਸ਼ ਹੋਣਾ ਜੀ ਜਾ ਕੇ।
ਮਤਲਬ ਜਿਹੜਾ ਪਹਿਲਾਂ ਵੀ ਨੁਕਸਾਨ ਹੋਇਆ, ਤੁਹਾਨੂੰ ਇਸ ਗੱਲ ਦਾ ਜ਼ਿਆਦਾ ਦੁੱਖ ਆ।
ਪਹਿਲਾਂ ਵੀ ਮੇਰਾ ਕਈ ਵਾਰੀ ਹੋ ਚੁੱਕਿਆ ਨਾ ਜੀ, ਦੁੱਖ ਤਾਂ ਆਪੇ ਹੀ ਆ ਜੀ।
ਨੁਕਸਾਨ ਹੋਏ ਆ, ਹਾਂਜੀ। ਤਾਂ ਉਹਦੀ ਭਰਪਾਈ ਨਹੀਂ ਹੋਈ ਕਦੇ?
ਨਹੀਂ, ਕਦੇ ਵੀ ਨਹੀਂ ਹੋਈ ਜੀ।
ਕਦੇ ਵੀ ਭਰਪਾਈ ਨਹੀਂ ਹੋਈ।
ਨਹੀਂ, ਨਹੀਂ ਜੀ।
ਹੁਣ ਤੁਹਾਡੀ ਮੰਗ ਕੀ ਹੈਗੀ ਆ?
ਮੰਗ ਤਾਂ ਇਹੀ ਆ ਕਿ ਇਹਨੂੰ ਰੋਕਿਆ ਜਾਵੇ, ਜਾਂ ਤਾਂ ਰਾਤ ਨੂੰ ਬਿਜਲੀ ਦਾ ਫੇਸ ਦਿੱਤਾ ਜਾਵੇ ਕੋਈ ਨਾ ਕੋਈ, ਉਹਨਾਂ ਨੂੰ ਕਰੰਟ ਚਾਲੂ ਰੱਖਣਾ ਚਾਹੀਦਾ ਹਰ ਵਕਤ ਹੀ। ਬੰਦਾ ਜੁੜੇ ਤਾਂ ਸਹੀ, ਥੋੜ੍ਹਾ ਪਤਾ ਤਾਂ ਲੱਗੇ।